ਇੱਕ ਨੰਬਰ ਦੇ ਵਿੱਚ ਬਾਹਰ ਭੇਜਾਂਗੇ, ਕੋਈ 40 ਲੱਖ ਲਾ ਰਿਹਾ, ਕੋਈ 50, ਤੇ ਕੋਈ ਫੈਮਿਲੀ ਤਾਂ ਅਜਿਹੀ ਵੀ ਹੈ ਜਿਨ੍ਹਾਂ ਦਾ ਕਹਿਣਾ ਕਿ ਅਸੀਂ ਕਰੋੜ ਕਰੋੜ ਰੁਪਇਆ ਲਗਾ ਕੇ ਬੱਚੇ ਬਾਹਰ ਭੇਜੇ ਨੇ।
50-50 ਲੱਖ, ਕਰੋੜ ਕਰੋੜ ਰੁਪਈਆ ਲਾਉਂਦੇ ਆ, ਇੱਥੇ ਹੀ ਆਪਣਾ ਕੋਈ ਕਾਰੋਬਾਰ ਕਰ ਸਕਦੇ, ਇੱਥੇ ਹੀ ਮਿਹਨਤ ਕਰ ਸਕਦੇ ਆ। ਇੱਕ ਤਾਂ ਮੈਂ ਪੰਜਾਬ ਦੇ ਲੋਕਾਂ ਨੂੰ, ਪੰਜਾਬੀਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹ ਅਪੀਲ ਕਰਨੀ ਚਾਹੁੰਦਾ ਕਿ ਆਪਣੇ ਬੱਚਿਆਂ ਨੂੰ ਕੋਸ਼ਿਸ਼ ਕਰੋ ਵੀ ਇੱਥੇ ਹੀ ਅਰਨਿੰਗ ਹੈਂਡ ਬਣਾਉਣ ਦਾ। ਇਕੱਲੇ ਪੰਜਾਬ ਦੇ ਨਹੀਂ ਹੈ, ਸਾਰੇ ਭਾਰਤ ਦੇ ਬੱਚੇ ਆਏ ਨੇ। ਉਹਦੇ 'ਚ ਸਾਰੇ ਉਹਨਾਂ ਬੱਚਿਆਂ ਦਾ ਮਾਨਸਿਕ ਸੰਤੁਲਨ ਆ ਜਿਹੜਾ, ਉਹ ਸਾਰੀ ਲਾਈਫ ਉਹ ਲੀਹ ਤੇ ਨਹੀਂ ਆ ਸਕਦੇ ਹੈਗੇ। ਸਰਕਾਰੀ ਲੈਵਲ ਦਾ ਸੈਂਟਰ ਖੋਲ੍ਹਣਾ ਚਾਹੀਦਾ ਜਿੱਥੋਂ ਪ੍ਰੋਪਰ ਗਾਈਡੈਂਸ ਲੈ ਕੇ ਲੀਗਲ ਵੇ ਨਾਲ ਫੋਰਨ ਦੇ ਵਿੱਚ ਜਾਣ, ਤਾਂ ਲੋਕਾਂ ਦੀ ਲੁੱਟ ਵੀ ਬਚਦੀ ਹੈ, ਜਿਹੜਾ ਫਾਲਤੂ ਪੈਸਾ ਸਾਨੂੰ ਪੇ ਕਰਨਾ ਪੈਂਦਾ। ਜਿੰਨੇ ਸਮੇਂ ਦਾ ਵੀਜ਼ਾ ਜੇ ਵਰਕ ਪਰਮਿਟ ਆ ਹੋਰ ਆ, ਉਨੇ ਸਮੇਂ 'ਚ ਤੁਸੀਂ ਜੇ ਐਕਸਟੈਂਡ ਹੁੰਦਾ ਤਾਂ ਠੀਕ ਹੈ, ਨਹੀਂ ਐਕਸਟੈਂਡ ਹੁੰਦਾ ਤੁਸੀਂ ਆਰਾਮ ਨਾਲ ਈਜ਼ੀਲੀ ਆਪਣੇ ਤੌਰ ਤੇ ਵਾਪਸ ਆ ਸਕਦੇ। ਜਿਹੜੇ ਉੱਥੇ ਜਾ ਕੇ ਗਲਤ ਸਾਧਨ ਅਸੀਂ ਯੂਜ਼ ਕਰਦੇ ਹਾਂ, ਉੱਥੇ ਚਲੇ ਜਾਂਦੇ ਹਾਂ ਅਸੀਂ ਜਾ ਕੇ ਤੇ ਮੁੜ ਕੇ ਅਸੀਂ ਉੱਥੇ ਸਟੇ ਲੈਣ ਦਾ ਯਤਨ ਕਰਦੇ ਹਾਂ ਗਲਤ ਸਾਧਨਾਂ ਦੇ ਰਾਹੀਂ। ਉਸ ਸਮਝ ਨੂੰ, ਉਸ ਸੋਚਣੀ ਨੂੰ ਤਿਆਗ ਦੇਣਾ ਚਾਹੀਦਾ। ਤਿੰਨ ਗੱਲਾਂ ਦੀ ਗਰੰਟੀ ਕਰਨੀ ਚਾਹੀਦੀ ਹੈ। ਰੁਜ਼ਗਾਰ ਦਾ ਮੁੱਦਾ ਸਭ ਤੋਂ ਵੱਡਾ ਮੁੱਦਾ, ਉਹਨਾਂ ਦੀ ਐਜੂਕੇਸ਼ਨ ਦਾ, ਉਹਨਾਂ ਦੀ ਪਹੁੰਚ ਮੁਤਾਬਕ ਜਿਹੜੇ ਨਹੀਂ ਪੇ ਕਰ ਸਕਦੇ ਉਹਨਾਂ ਨੂੰ ਫ੍ਰੀ ਆਫ ਕਾਸਟ ਐਜੂਕੇਸ਼ਨ ਦੇਣੀ ਚਾਹੀਦੀ ਹੈ, ਚਾਹੇ ਉਹ ਪੋਸਟ ਗ੍ਰੈਜੂਏਸ਼ਨ ਕਰਨ, ਇੰਜੀਨੀਅਰ ਬਣਨ, ਜੋ ਵੀ ਹੈ। ਵਿੱਦਿਆ ਦਾ, ਰੁਜ਼ਗਾਰ ਦਾ ਪ੍ਰੋਪਰ ਪ੍ਰਬੰਧ ਹੋਣਾ ਚਾਹੀਦਾ। ਤੀਜਾ ਸਵਾਲ ਲੋਕਾਂ ਦੀ ਸੋਸ਼ਲ ਸਿਕਿਉਰਿਟੀ ਦਾ ਸਵਾਲ। ਹੈਲਥ ਵਾਸਤੇ ਵੀ ਮੰਨ ਲਓ ਕੋਈ ਛੋਟੀ ਜਿਹੀ ਬਿਮਾਰੀ ਆ ਜਾਂਦੀ ਹੈ, ਲੱਖਾਂ ਰੁਪਈਆ ਜਿਹੜੇ ਹੈਂਡ ਟੂ ਮਾਊਥ ਨੇ, ਤੇ ਲੱਖਾਂ ਰੁਪਈਆ ਕਿੱਥੋਂ ਲਿਆਉਣ?
ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਜਸਪ੍ਰੀਤ। ਅੱਜ ਦੇ ਇਸ ਪੌਡਕਾਸਟ ਦੇ ਵਿੱਚ ਬੜੇ ਖਾਸ ਮਹਿਮਾਨ ਸਟੂਡੀਓ ਦੇ ਵਿੱਚ ਮੇਰੇ ਨਾਲ ਮੌਜੂਦ ਨੇ, CPIM ਦੇ ਸੂਬਾ ਸੈਕਟਰੀ ਸੁਖਵਿੰਦਰ ਸਿੰਘ ਸੇਖੋਂ। ਤਾਂ ਪੰਜਾਬ ਦੀ ਸਿਆਸਤ ਦੇ ਨਾਲ ਜੁੜੇ ਕਈ ਮੁੱਦਿਆਂ ਤੇ ਅੱਜ ਚਰਚਾਵਾਂ ਕਰਾਂਗੇ, ਕਿਉਂਕਿ ਹਾਲ ਹੀ ਦੇ ਵਿੱਚ ਬਹੁਤ ਕੁਝ ਹੋਇਆ। ਦਿੱਲੀ ਵਿਧਾਨ ਸਭਾ ਚੋਣਾਂ ਹੋਈਆਂ ਜਿਸ ਦਾ ਸੇਕ ਪੰਜਾਬ ਤੱਕ ਪਹੁੰਚਿਆ, ਤੇ ਇਸੇ ਵਿਚਾਲੇ ਅਮਰੀਕਾ ਤੋਂ ਡਿਪੋਰਟ ਹੋ ਕੇ ਜਿਹੜੇ ਗੈਰ ਕਾਨੂੰਨੀ ਤੌਰ ਤੇ ਉੱਥੇ ਪ੍ਰਵਾਸੀ ਰਹਿ ਰਹੇ ਸਨ ਉਹ ਵਾਪਸ ਆ ਰਹੇ ਨੇ। ਤਾਂ ਇਹਨਾਂ ਸਾਰੇ ਮੁੱਦਿਆਂ ਤੇ ਆਖਰ ਪੰਜਾਬ ਦੀ ਰਾਜਨੀਤੀ ਕੀ ਕਹਿੰਦੀ ਹੈ ਤੇ ਜਿਹੜੀ ਕੌਮੀ ਪੱਧਰ ਤੇ ਰਾਜਨੀਤੀ ਦੇ ਵਿੱਚ ਕੀ ਇਸ ਤਰ੍ਹਾਂ ਉਥਲ-ਪੁਥਲ ਹੋ ਰਹੀ ਹੈ, ਇਸ ਤੇ ਗੱਲਬਾਤ ਕਰਾਂਗੇ। ਤਾਂ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਸੁਖਵਿੰਦਰ ਜੀ, ਸਵਾਗਤ ਹੈ Daily Post Punjabi ਤੇ।
ਧੰਨਵਾਦ ਜੀ।
ਸੇਖੋਂ ਸਾਹਿਬ, ਸਭ ਤੋਂ ਪਹਿਲਾਂ ਤਾਂ ਦਿੱਲੀ ਦੇ ਵਿੱਚ ਵਿਧਾਨ ਸਭਾ ਚੋਣਾਂ ਹੋਈਆਂ, ਬੀਜੇਪੀ ਨੇ ਇਸ ਵਾਰ 27 ਸਾਲਾਂ ਬਾਅਦ ਉੱਥੇ ਆਪਣਾ ਪਰਚਮ ਲਹਿਰਾ ਦਿੱਤਾ, ਕਮੀ ਕੀ ਸੀ?
ਦੇਖੋ, ਇਸ ਸੰਬੰਧ 'ਚ ਲਗਭਗ ਪਹਿਲਾਂ ਹੀ ਤੈਅ ਸੀ ਇਹ। ਕੇਂਦਰ ਨੇ ਆਪਣਾ ਪੂਰਾ ਵਾਹ ਲਾਈ ਹਰ ਤਰੀਕੇ ਦੇ ਨਾਲ, ਜਿਹੜੇ ਮਤਲਬ ਇਸ ਇਲੈਕਸ਼ਨ ਨੂੰ ਇਸ ਵਾਰੀ ਪ੍ਰੈਸਟੀਜ ਇਸ਼ੂ ਬਣਾਇਆ, ਤਾਂ ਉਸ ਤਰ੍ਹਾਂ ਨਾਲ ਵੀ ਉਹਨਾਂ ਨੇ ਆਪਣਾ ਯਤਨ ਕੀਤਾ ਵੀ ਇਸ ਵਾਰੀ ਬਾਈ ਹੁੱਕ ਐਂਡ ਕਰੁੱਕ ਮਤਲਬ ਇਹ ਚੋਣ 'ਚ ਅਸੀਂ ਆਪਣਾ ਜਿੱਤਣਾ ਹੈ।
ਜੀ।
ਉਹ ਵੀ ਇੱਕ ਕਾਰਨ ਸੀ।
ਕਾਂਗਰਸ ਤੀਜੀ ਵਾਰ ਜ਼ੀਰੋ ਤੇ ਰਹੀ, ਇਸ ਦਾ ਕੀ ਕਾਰਨ ਮੰਨਦੇ ਹੋ?
ਦੇਖੋ, ਮੈਂ ਸਮਝਦਾ ਵੀ ਜਿੰਨੇ ਕੁ ਅੱਧੇ ਕੁ ਦਿਲ ਨਾਲ ਕਾਂਗਰਸ ਉਸ ਚੋਣ ਮੈਦਾਨ 'ਚ ਉਤਰੀ, ਪਰ ਫਿਰ ਵੀ ਭਾਵੇਂ ਪ੍ਰਾਪਤੀ ਨਹੀਂ ਹੋ ਸਕੀ, ਪਰ ਆਪਦੀ ਵੋਟ ਪਰਸੈਂਟੇਜ ਪਹਿਲਾਂ ਨਾਲੋਂ ਇਨਕਰੀਜ਼ ਕਰਨ 'ਚ ਸਫਲ ਜ਼ਰੂਰ ਹੋਈ ਆ ਕਾਂਗਰਸ।
ਜੀ।
ਮਤਲਬ ਜਿਹੜਾ ਹੈ ਉਸ ਨੂੰ ਇਹਦਾ ਵੀ ਬੈਨੀਫਿਟ ਵੋਟ ਵਧਾਉਣ ਦਾ ਜ਼ਰੂਰ ਮਿਲਿਆ, ਭਾਵੇਂ ਸੀਟ ਦੀ ਪ੍ਰਾਪਤੀ ਨਹੀਂ ਕਰ ਸਕੇ।
ਜੀ। ਸੇਖੋਂ ਸਾਹਿਬ, ਇੱਕ ਹੋਰ ਜਿਹੜਾ ਇਸ ਵੇਲੇ ਮੁੱਦਾ ਕਾਫੀ ਭਖਿਆ ਹੋਇਆ, ਅਮਰੀਕਾ ਤੋਂ ਡਿਪੋਰਟ ਹੋ ਕੇ ਜਹਾਜ਼ ਤੇ ਜਹਾਜ਼ ਆ ਰਹੇ ਨੇ, ਪਰ ਸਵਾਲ ਇਹ ਨੇ ਜਿੰਨੇ ਵੀ ਬੱਚੇ ਉੱਥੋਂ ਆ ਰਹੇ ਨੇ, ਸੋਸ਼ਲ ਮੀਡੀਆ ਤੇ ਕਈ ਬੱਚਿਆਂ ਦੀ ਜਿਹੜੀ ਅਸੀਂ ਗੱਲਬਾਤ ਸੁਣੀ ਹੈ ਤਾਂ ਬੱਚੇ ਕਹਿ ਰਹੇ ਨੇ ਕਿ ਸਾਨੂੰ ਏਜੰਟ ਕਹਿੰਦੇ ਨੇ ਤੁਹਾਨੂੰ ਇੱਕ ਨੰਬਰ ਦੇ ਵਿੱਚ ਬਾਹਰ ਭੇਜਾਂਗੇ, ਕੋਈ 40 ਲੱਖ ਲਾ ਰਿਹਾ, ਕੋਈ 50, ਤੇ ਕੋਈ ਫੈਮਿਲੀ ਤਾਂ ਅਜਿਹੀ ਵੀ ਹੈ ਜਿਨ੍ਹਾਂ ਦਾ ਕਹਿਣਾ ਕਿ ਅਸੀਂ ਕਰੋੜ ਕਰੋੜ ਰੁਪਇਆ ਲਗਾ ਕੇ ਬੱਚੇ ਬਾਹਰ ਭੇਜੇ ਨੇ। ਏਜੰਟ ਇੱਥੇ ਇਹੋ ਜਿਹੇ ਨੇ, ਇਹਨਾਂ ਨੂੰ ਲਾਇਸੈਂਸ ਫਿਰ ਕਿਵੇਂ ਮਿਲ ਰਹੇ ਨੇ? ਕਿਉਂ ਅਜਿਹੇ ਲੋਕਾਂ ਤੇ ਕਾਰਵਾਈ ਨਹੀਂ ਹੋ ਰਹੀ? ਪੰਜਾਬ ਕੋਈ ਜ਼ਮੀਨਾਂ ਵੇਚ ਕੇ ਗਿਆ, ਕੋਈ ਗਹਿਣੇ ਵੇਚ ਕੇ ਗਿਆ, ਕਿਸੇ ਨੇ ਸਾਰੀ ਜ਼ਿੰਦਗੀ ਦੀ ਪੂੰਜੀ ਲਗਾ ਦਿੱਤੀ ਹੈ।
ਦੇਖੋ, ਇਸ ਸਵਾਲ ਦੇ ਉੱਤੇ ਆ ਵੀ ਜਿਹੜਾ ਲੋਕਾਂ ਦੀ ਬਾਹਰ ਜਾਣ ਦੀ ਇੱਕ ਹੋੜ ਲੱਗੀ ਆ, ਮਤਲਬ ਪਤਾ ਨਹੀਂ ਬਾਹਰ ਜਾ ਕੇ ਵੀ ਪਤਾ ਨਹੀਂ ਫੌੜੇ ਨਾਲ ਪੈਸੇ ਇਕੱਠੇ ਕਰਨੇ ਆ, ਇਸ ਤਰ੍ਹਾਂ ਦਾ ਇਸ਼ੂ ਨਹੀਂ ਹੈ।
ਜੀ।
ਉੱਥੇ ਵੀ ਜਾ ਕੇ ਮਿਹਨਤ ਕਰਨੀ ਹੈ। ਮਤਲਬ ਜਿਹੜੇ 50-50 ਲੱਖ ਕਰੋੜ ਕਰੋੜ ਰੁਪਈਆ ਲਾਉਂਦੇ ਆ, ਇੱਥੇ ਹੀ ਆਪਣਾ ਕੋਈ ਕਾਰੋਬਾਰ ਕਰ ਸਕਦੇ, ਇੱਥੇ ਹੀ ਮਿਹਨਤ ਕਰ ਸਕਦੇ ਆ। ਇੱਕ ਤਾਂ ਮੈਂ ਪੰਜਾਬ ਦੇ ਲੋਕਾਂ ਨੂੰ, ਪੰਜਾਬੀਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹ ਅਪੀਲ ਕਰਨੀ ਚਾਹੁੰਦਾ ਕਿ ਆਪਣੇ ਬੱਚਿਆਂ ਨੂੰ ਕੋਸ਼ਿਸ਼ ਕਰੋ ਵੀ ਇੱਥੇ ਹੀ ਅਰਨਿੰਗ ਹੈਂਡ ਬਣਾਉਣ ਦਾ, ਉਹਨਾਂ 'ਚ ਕੰਮ ਦਾ ਜਿਹੜਾ ਭਾਵਨਾ ਪੈਦਾ ਕਰੋ ਕੰਮ ਕਰਨ ਦੀ। ਜੇ ਇੱਥੇ ਹੀ ਕੰਮ ਕਰਨ ਦੀ ਭਾਵਨਾ ਪੈਦਾ ਕੀਤੀ ਜਾਵੇ, ਫਿਰ ਜਾਇਦਾਦਾਂ ਵੇਚ ਕੇ ਜਾਂ ਕਰਜ਼ੇ ਚੱਕ ਕੇ ਡੌਂਕੀਆਂ ਲਾ ਕੇ ਜਾਣ ਦਾ ਸਵਾਲ ਨਹੀਂ ਹੈ।
ਜੀ। ਜੀ।
ਏਜੰਟ ਇੱਥੋਂ ਪਹਿਲਾਂ ਕੁਝ ਹੋਰ ਕਹਿੰਦੇ ਨੇ ਅਤੇ ਮੁੜ ਕੇ ਡੌਂਕੀ ਰਾਹੀਂ ਬਾਹਰ ਕੱਢਦੇ।
ਹੂੰ। ਜੀ।
ਇੱਕ ਤਾਂ ਉਹ ਪੰਜਾਬੀਆਂ ਨੂੰ ਸਮੁੱਚੇ ਤੌਰ 'ਤੇ ਸੋਝੀ ਲੈਣੀ ਚਾਹੀਦੀ ਹੈ ਇਸ ਵਰਤਾਰੇ ਤੋਂ ਜਿਹੜਾ ਘਟਨਾਕ੍ਰਮ ਹੋਇਆ ਹੁਣ, ਵੀ ਉਹ ਆਪਣੇ ਬੱਚੇ ਨੂੰ ਔਨ ਮੈਰਿਟ ਬਾਹਰ ਭੇਜਣ ਵਾਸਤੇ ਚਾਰਾਜੋਈ ਕਰਨ, ਨਾ ਕਿ ਪੈਸੇ ਦੇ ਥਰੂ 2 ਨੰਬਰ ਦੇ ਵਿੱਚ ਆਪਣੇ ਬੱਚਿਆਂ ਨੂੰ ਡੌਂਕੀਆਂ ਲਵਾ ਕੇ ਬਾਹਰ ਭੇਜਣ ਤੋਂ ਪਰਹੇਜ਼ ਕਰਨ। ਉਹਦੇ ਨਾਲ ਬੱਚਿਆਂ ਦਾ ਜਿਹੜੇ ਹੁਣ ਵਾਪਸ ਮੁੜੇ ਨੇ, ਇਕੱਲੇ ਪੰਜਾਬ ਦੇ ਨਹੀਂ ਹੈ, ਸਾਰੇ ਭਾਰਤ ਦੇ ਬੱਚੇ ਆਏ ਨੇ।
ਜੀ।
ਉਹਦੇ 'ਚ ਸਾਰੇ ਉਹਨਾਂ ਬੱਚਿਆਂ ਦਾ ਮਾਨਸਿਕ ਸੰਤੁਲਨ ਆ ਜਿਹੜਾ, ਉਹ ਸਾਰੀ ਲਾਈਫ ਉਹ ਲੀਹ ਤੇ ਨਹੀਂ ਆ ਸਕਦੇ ਹੈਗੇ। ਬਹੁਤ ਵੱਡੀ ਸੈਟਬੈਕ ਲੱਗਦੀ ਹੈ ਨਾ ਕਿਸੇ ਨਾਲ ਵੀ। ਮੰਨ ਲਓ ਤੁਹਾਡਾ ਥੋੜਾ ਜਿਹਾ ਵੀ ਫਾਈਨਾਂਸ ਦਾ ਨੁਕਸਾਨ ਹੋ ਜਾਂਦਾ, ਇੱਕ ਵਾਰੀ ਤਾਂ ਸਾਰਾ ਗੜਬੜ ਹੋ ਜਾਂਦਾ ਕੰਮ, ਤੇ ਇੰਨੇ ਇੰਨੇ ਪੈਸੇ ਲਾ ਕੇ ਫਿਰ ਉੱਥੋਂ ਵਾਪਸ ਆਉਣਾ। ਇੱਕ ਤਾਂ ਲੀਗਲ ਵੇ ਨਾਲ ਹੀ ਜਿਹੜੇ ਵੀ ਕੰਟਰੀ 'ਚ ਜਾਣਾ ਹੈ, ਚਾਹੇ ਅਮਰੀਕਾ ਜਾਂ ਆਸਟ੍ਰੇਲੀਆ, ਜੋ ਵੀ, ਉਹ ਬੜੇ ਸਾਧਨ ਨੇ, ਪਰ ਉਹਨਾਂ ਸਾਧਨਾਂ ਰਾਹੀਂ ਜੇ ਤੁਸੀਂ ਉਹਦੇ ਤੇ ਡਿਜ਼ਰਵ ਕਰਦੇ ਹੋ ਤਦ ਹੀ ਜਾਣਾ ਚਾਹੀਦਾ। ਜੇ ਤੁਹਾਡੇ ਕੋਲ ਕੋਈ ਸਕਿੱਲ ਹੈ ਫੇਰ ਹੀ ਜਾਣਾ ਚਾਹੀਦਾ। ਉਹਦੇ 'ਚ ਹਰ ਤਰ੍ਹਾਂ ਦਾ ਪੈਰਾਮੀਟਰ ਹੈ, ਪਰ ਉਸ ਤਰੀਕੇ ਨਾਲ ਜਾਣਾ ਚਾਹੀਦਾ, ਨਾ ਕਿ ਗਲਤ ਤਰੀਕਿਆਂ ਦੇ ਨਾਲ ਏਜੰਟਾਂ ਦੇ ਧੱਕੇ ਨਹੀਂ ਚੜ੍ਹਨਾ ਚਾਹੀਦਾ। ਹਰ ਰੋਜ਼ ਇਸ ਦੀਆਂ ਘਟਨਾਵਾਂ ਆਉਂਦੀਆਂ, ਲੋਕ ਲੁੱਟੇ ਜਾਂਦੇ ਨੇ। ਹੁਣ ਇਹ ਗੱਲ ਚੰਗੀ ਹਾਈਲਾਈਟ ਹੋਈ ਆ ਡਿਪੋਰਟ ਹੋਣ ਤੋਂ ਬਾਅਦ, ਉਹਦੇ 'ਚ ਲੋਕਾਂ ਨੂੰ ਤਾਂ ਸਿੱਖਿਆ ਲੈਣ ਦੀ ਲੋੜ ਆ ਆਉਣ ਵਾਲੇ ਸਮੇਂ ਲਈ, ਨੌਜਵਾਨ ਪੀੜ੍ਹੀ ਨੂੰ, ਵੀ ਗਲਤ ਸਾਧਨਾਂ ਦੇ ਰਾਹੀਂ ਏਜੰਟਾਂ ਦੇ ਧੱਕੇ ਚੜ੍ਹ ਕੇ ਬਾਹਰ ਜਾਣ ਦਾ ਰਸਤਾ ਅਖਤਿਆਰ ਨਹੀਂ ਕਰਨਾ ਚਾਹੀਦਾ। ਉਹਦੇ ਨਾਲ ਆਉਣ ਵਾਲੀਆਂ ਨਸਲਾਂ ਨੂੰ ਵੀ ਨੁਕਸਾਨ ਹੁੰਦਾ, ਨਿਰਾਸ਼ਤਾ ਵੀ ਪੈਦਾ ਹੁੰਦੀ ਹੈ। ਜਿੱਥੋਂ ਤੱਕ ਅਗਲਾ ਸਵਾਲ ਆ ਵੀ ਅਮਰੀਕਾ ਦੇ ਫੌਜੀ ਜਹਾਜ਼ 'ਚ ਬੇੜੀਆਂ ਨਾਲ ਨੂੜ ਕੇ ਲਿਆਂਦੇ ਗਏ, ਇਹ ਸਾਡੇ ਦੇਸ਼ ਦੀ ਜਿਹੜੀ ਮਾਣ ਮਰਿਆਦਾ, ਮਾਣ ਤੇ ਸਨਮਾਨ ਆ, ਉਸ ਨੂੰ ਸੱਟ ਵੱਜੀ ਆ ਬਹੁਤ ਵੱਡੀ। ਉਹਦੇ ਲਈ ਭਾਰਤ ਸਰਕਾਰ ਨੂੰ ਹਿੰਮਤ ਕਰਨੀ ਚਾਹੀਦੀ ਸੀ। ਜੇ ਮੈਕਸੀਕਨ ਵਰਗੇ ਛੋਟੇ-ਛੋਟੇ ਮੁਲਕਾਂ ਨੇ ਪ੍ਰੋਟੈਸਟ ਕੀਤਾ ਹੈ ਅਮਰੀਕਾ ਦੇ ਰਾਸ਼ਟਰਪਤੀ ਦੇ ਸਾਹਮਣੇ ਵੀ ਅਸੀਂ ਨਹੀਂ ਇਦਾਂ ਹੋਣ ਦਿਆਂਗੇ। ਹਰ ਰੋਜ਼ ਸਿਵਲੀਅਨ ਜਹਾਜ਼ ਜਾਂਦੇ ਹੀ ਆ ਨਾ ਭਾਰਤ ਦੇ, ਉਹਨਾਂ ਜਹਾਜ਼ਾਂ 'ਚ ਮਾਣ ਸਨਮਾਨ ਨਾਲ ਲੈ ਆਉਂਦੇ ਉਹਨਾਂ ਨੂੰ, ਉਹਨਾਂ ਬੱਚਿਆਂ ਨੂੰ ਜਾਂ ਉਹਨਾਂ ਪਰਿਵਾਰਾਂ ਨੂੰ, ਸਾਰਿਆਂ ਨੂੰ। ਈਵਨ ਉਹਨੂੰ ਉਤਰਨ ਕਿਉਂ ਦਿੱਤਾ ਤੁਸੀਂ? ਇਹ ਸਵਾਲ ਵਾਜਬ ਨੇ ਜਿਹੜੇ ਸਮੁੱਚੀ ਆਪੋਜੀਸ਼ਨ ਨੇ ਕੀਤੇ ਨੇ। ਇਹਦੇ ਤੇ ਪਾਰਲੀਮੈਂਟ ਦੇ ਅੰਦਰ ਵੀ ਹਜੇ ਹੋਰ ਮਤਲਬ ਚਰਚਾ ਹੋਏਗੀ ਸਮੁੱਚੀ ਆਪੋਜੀਸ਼ਨ ਵੱਲੋਂ। ਸਾਰੀ ਆਪੋਜੀਸ਼ਨ ਨੇ ਇਹ ਕਹੀ ਆ ਗੱਲ।
ਸੇਖੋਂ ਸਾਹਿਬ, ਹੁਣ ਹਜੇ ਤਾਂ ਥੋੜੀ ਗਿਣਤੀ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਜਹਾਜ਼ਾਂ ਦੇ ਵਿੱਚ ਬੰਦੇ ਆ ਰਹੇ ਹੈ, ਉਹਨਾਂ ਨੇ ਤਾਂ ਲੱਖਾਂ ਦੀ ਜਿਹੜੀਆਂ ਗਿਣਤੀਆਂ ਉੱਥੇ ਕਰ ਰੱਖੀ ਹੈ। ਪਰ ਹੁਣ ਇੱਥੇ ਇਹ ਸਵਾਲ ਨੇ, ਜਿਹੜੇ ਬੱਚੇ ਇੱਥੋਂ ਜਾਂਦੇ ਨੇ, ਇੱਕ ਵਾਰ ਉਹ ਬੱਚਿਆਂ ਦੀ ਮਾਨਸਿਕਤਾ, ਜਿਵੇਂ ਤੁਸੀਂ ਕਿਹਾ ਵੀ ਕਾਫੀ ਠੇਸ ਪਹੁੰਚੀ ਹੈ, ਪਰ ਕਈ ਵਾਰ ਇਹ ਵੀ ਹੁੰਦਾ ਬੱਚੇ ਇੱਥੋਂ ਗਏ ਨੇ, ਪੈਸਾ ਲੱਗਿਆ ਹੁੰਦਾ 40 ਲੱਖ, ਕਿਸੇ ਨੇ 50 ਲੱਖ ਲਾਇਆ, ਤਾਂ ਪਿੱਛੋਂ ਮਾਪਿਆਂ ਦਾ ਵੀ ਪ੍ਰੈਸ਼ਰ ਹੁੰਦਾ, ਬੱਚੇ ਤੇ ਵੀ ਪ੍ਰੈਸ਼ਰ ਹੁੰਦਾ ਕਿ ਕੰਮ ਕਰਨਾ ਹੈ ਤੇ ਘਰੇ ਪੈਸੇ ਭੇਜਣੇ ਆ। ਕਈ ਹੁਣ ਬੱਚੇ ਅਜਿਹੇ ਵੀ ਹੋਣੇ ਆ ਵਿੱਚ ਜਿਹੜੇ ਗਏ ਤਾਂ ਪੜਨ ਸੀਗੇ ਇੱਥੋਂ, ਉੱਥੇ ਪੜ੍ਹੇ ਨਹੀਂ, ਉੱਥੇ ਕੰਮ ਕਰਨ ਲੱਗ ਗਏ ਤੇ ਹੁਣ ਉਹਨਾਂ ਨੂੰ ਵੀ ਡਿਪੋਰਟ ਕਰ ਦਿੱਤਾ ਗਿਆ। ਮਤਲਬ ਅੰਡਰ ਪ੍ਰੈਸ਼ਰ ਉਹ ਜਿਹੜੇ ਬੱਚੇ ਉੱਥੇ ਸਨ, ਆਪਣੀਆਂ ਗਲਤੀਆਂ ਕਰਕੇ ਹੁਣ ਉਹ ਵੀ ਡਿਪੋਰਟ ਹੋ ਰਹੇ ਆ। ਤਾਂ ਮਾਪੇ ਜੇ ਭੇਜਦੇ ਆ ਤੇ ਜਾਂ ਤਾਂ ਮਾਪਿਆਂ ਨੂੰ ਆਪਣੇ ਅੰਦਰ ਸਹਿਣਸ਼ੀਲਤਾ ਵੀ ਰੱਖਣੀ ਚਾਹੀਦੀ, ਬੱਚੇ ਤੇ ਇੰਨਾ ਪ੍ਰੈਸ਼ਰ ਨਹੀਂ ਪਾਉਣਾ ਚਾਹੀਦਾ ਕਿ ਬੱਚਾ ਉੱਥੇ ਆਪਣੀ ਪੜ੍ਹਾਈ ਛੱਡ ਕੇ ਤੇ ਸਿਰਫ ਕੰਮ ਵੱਲ ਨੂੰ ਲੱਗ ਜਾਏ।
ਦੇਖੋ, ਮੈਂ ਉਹਦੇ ਸੰਬੰਧ 'ਚ ਮੈਂ ਪਹਿਲਾਂ ਹੀ ਇਹ ਸਪਸ਼ਟ ਕੀਤਾ ਹੈ ਤੋ ਅਸਲ 'ਚ ਸਾਡੇ ਬੱਚਿਆਂ ਨੂੰ ਜੇ ਪੜ੍ਹਨ ਵਾਸਤੇ ਭੇਜਦੇ ਹਾਂ ਤਾਂ ਉਹਨਾਂ ਨੂੰ ਪੜ੍ਹਾਈ ਕੰਪਲੀਟ ਕਰਨ ਵਾਸਤੇ ਹੀ ਪ੍ਰੇਰਿਤ ਕਰਨਾ ਚਾਹੀਦਾ। ਹਾਂ, ਜੇ ਤੁਹਾਡੇ ਕੋਲ ਇੰਨੇ ਰਿਸੋਰਸਜ ਨਹੀਂ ਹੈ ਉੱਥੇ ਨਹੀਂ ਬਾਹਰ ਵਿਦੇਸ਼ ਪੜ੍ਹਾ ਸਕਦੇ ਤਾਂ ਭਾਰਤ 'ਚ ਹੀ ਪੜ੍ਹਾ ਲਓ ਉਹਨਾਂ ਨੂੰ। ਸਾਡੇ ਵਾਲੀ ਪੜ੍ਹਾਈ ਅਮਰੀਕਾ ਦੀ ਪੜ੍ਹਾਈ ਨਾਲੋਂ ਕਿਹੜਾ ਕੋਈ ਕਮੀ ਹੈ? ਸਾਡੇ ਕੋਲੇ ਵੀ ਬਹੁਤ ਉੱਚ ਪਾਏ ਦੀਆਂ ਯੂਨੀਵਰਸਿਟੀਆਂ ਨੇ, ਉੱਚ ਪਾਏ ਦਾ ਸਾਡੇ ਕੋਲੇ ਵਿੱਦਿਅਕ ਸਿਸਟਮ ਹੈ, ਤੇ ਫਿਰ ਇੱਥੇ ਹੀ ਪੜ੍ਹਾ ਲਓ ਉਹਨਾਂ ਨੂੰ। ਬਾਹਰ ਮਤਲਬ ਪੜ੍ਹਾਉਣ ਦੇ ਜੇ ਤਾਂ ਤੁਹਾਡੇ ਕੋਲੇ ਇੰਨੇ ਸਾਧਨ ਨੇ, ਉਹ ਸਾਰੇ ਖਰਚੇ ਨੂੰ ਤੁਸੀਂ ਮੀਟ ਕਰ ਸਕਦੇ ਹੋ, ਤਾਂ ਹੀ ਇਹ ਫੈਸਲਾ ਕਰਨਾ ਚਾਹੀਦਾ, ਨਹੀਂ ਤਾਂ ਉਹ ਫੈਸਲਾ ਨਹੀਂ ਕਰਨਾ ਚਾਹੀਦਾ। ਹਾਂ, ਜੇ ਤੁਹਾਡੀ ਮਨਸਾ ਇਹ ਆ ਵੀ ਪੜ੍ਹਨ ਦੇ ਜ਼ਰੀਏ ਭੇਜ ਕੇ ਤੇ ਉਹਨਾਂ ਨੂੰ ਮੁੜ ਕੇ ਮਤਲਬ ਆਪਾਂ ਕੰਮ ਤੇ ਲਾ ਕੇ ਆਪਾਂ ਪੈਸਾ ਕਮਾਉਣਾ ਹੈ, ਤੇ ਮੈਂ ਸਮਝਦਾ ਉਹ ਬੱਚੇ ਨਾਲ ਵੀ ਤੇ ਆਪਣੇ ਆਪ ਨਾਲ ਵੀ, ਪਰਿਵਾਰ ਨਾਲ ਇਹ ਇਨਸਾਫ ਨਹੀਂ ਹੈ, ਤੇ ਉਹਦਾ ਰਿਜ਼ਲਟ ਅਸੀਂ ਭੁਗਤ ਰਹੇ ਹਾਂ ਹੁਣ। ਜੇ ਪੜ੍ਹਨ ਵਾਸਤੇ ਭੇਜਣਾ ਤਾਂ ਪੜ੍ਹਨ ਵਾਸਤੇ ਤੁਹਾਨੂੰ ਜਾਣਾ ਚਾਹੀਦਾ ਤੇ ਆਦਾਨ ਪ੍ਰਦਾਨ ਹੋਣਾ ਚਾਹੀਦਾ। ਸੰਸਾਰ ਦੇ ਅੰਦਰ ਪਹਿਲਾਂ ਵੀ ਪੜ੍ਹਨ ਜਾਂਦੇ ਰਹੇ ਨੇ। ਅਸੀਂ ਜਦੋਂ ਗੁਲਾਮ ਸਾਂ ਉਦੋਂ ਵੀ ਲੋਕ ਤਾਂ ਪੜ੍ਹਨ ਜਾਂਦੇ ਸੀ ਬਾਹਰ, ਅਮਰੀਕਾ ਪੜ੍ਹਨ ਜਾਂਦੇ ਰਹੇ ਆ। ਈਵਨ ਸ਼ਹੀਦ ਕਰਤਾਰ ਸਿੰਘ ਸਰਾਭਾ ਵੀ ਪੜ੍ਹਨ ਵਾਸਤੇ ਗਿਆ। ਬਹੁਤ ਲੋਕ ਉਦੋਂ ਪੜ੍ਹਨ ਗਏ, ਕੋਈ ਇੰਗਲੈਂਡ ਪੜ੍ਹਨ ਜਾਂਦਾ ਸੀ, ਇਹ USA ਪੜ੍ਹਨ ਗਿਆ ਸ਼ਹੀਦ ਕਰਤਾਰ ਸਿੰਘ ਸਰਾਭੇ ਹੋਣੀ। ਤੇ ਇਹ ਵੱਖਰਾ ਪਹਿਲੂ ਹੈ ਵੀ ਸਰਾਭੇ ਹੋਣੀ ਇੰਟੈਲੀਜੈਂਟ ਬਹੁਤ ਸੀਗੇ, ਪੜ੍ਹਾਈ ਦੇ ਵਿੱਚ ਵੀ ਕੋਈ ਦੋ ਰਾਇ ਨਹੀਂ, ਪਰ ਉਹਨਾਂ ਦੀ ਰੀਝ ਆ ਜਿਹੜੀ ਉਹ ਦੇਸ਼ ਨੂੰ ਆਜ਼ਾਦ ਕਰਾਉਣ ਦੀ, ਉਹ ਗਦਰ ਪਾਰਟੀ ਸ਼ਾਮਲ ਹੋ ਗਏ, ਇੱਕ ਵੱਖਰਾ ਪਹਿਲੂ ਹੈ। ਪਰ ਉਹਨਾਂ ਨੇ ਆਪਣੇ ਜਿਹੜਾ ਪੜ੍ਹਾਈ ਦਾ ਮਿਸ਼ਨ ਸੀ ਉਹਦੇ 'ਚ ਨਲਾਇਕ ਵਿਦਿਆਰਥੀ ਨਹੀਂ ਸੀ ਔਰ ਸਭ ਤੋਂ ਬਿਹਤਰੀਨ ਵਿਦਿਆਰਥੀ ਸੀ ਕਰਤਾਰ ਸਿੰਘ ਸਰਾਭਾ। ਪਰ ਨਾਲ ਨਾਲ ਜਦੋਂ ਇਹ ਦੇਖਿਆ ਵੀ ਇੱਥੇ ਵਿਤਕਰਾ ਹੀ ਬਹੁਤ ਵੱਡੇ ਪੱਧਰ ਤੇ ਹੁੰਦਾ ਸਾਡੇ ਇੰਡੀਅਨ ਦੇ ਨਾਲ, ਤੇ ਇਹਨਾਂ ਨਾਲ ਵਿਵਹਾਰ ਜਿਹੜਾ ਹੈ ਉਹ ਠੀਕ ਨਹੀਂ ਹੁੰਦਾ, ਤਾਂ ਉਹਨਾਂ ਨੇ ਫੈਸਲਾ ਕੀਤਾ ਉੱਥੋਂ ਗਦਰ ਪਾਰਟੀ ਬਣਾ ਕੇ ਮੁਲਕ ਨੂੰ ਆਜ਼ਾਦ ਕਰਾਉਣ ਦਾ। ਉਹ ਵੀ ਪਹਿਲੂ ਹੈ। ਤੇ ਉਸ ਤਰੀਕੇ ਦੇ ਨਾਲ ਬੱਚੇ ਪਹਿਲਾਂ ਵੀ ਪੜ੍ਹਨ ਜਾਂਦੇ ਰਹੇ। ਸਾਡੇ ਜ਼ਿਆਦਾ ਕਰੇਜ ਹੁੰਦਾ ਸੀ ਚੰਗੇ ਪਰਿਵਾਰਾਂ 'ਚ, ਪੜ੍ਹਿਆ ਲਿਖਿਆਂ 'ਚ, ਲੰਡਨ ਤੋਂ ਬਾਰ ਐਟ ਲਾ LLB the degree ਹੈ ਜਿਹੜੀ ਹਾਸਲ ਕਰਨੀ, ਉਹ ਵੀ ਬਹੁਤ ਸਾਰਿਆਂ ਨੇ ਬਾਰ ਐਟ ਲਾ ਕੀਤਾ, ਅੰਗਰੇਜ਼ਾਂ ਦੇ ਸਮੇਂ 'ਚ ਵੀ ਕੀਤਾ। ਉਹਨਾਂ 'ਚ ਕਾਮਰੇਡ ਜੋਤੀ ਬਾਸੂ ਵੀ ਇੱਕ ਨੇ ਜਿਨ੍ਹਾਂ ਨੇ ਬਾਰ ਐਟ ਲਾ ਲੰਡਨ ਤੋਂ ਕੀਤਾ। ਸੋਮਨਾਥ ਚੈਟਰਜੀ ਜਿਹੜੇ ਲੋਕ ਸਭਾ ਦੇ ਸਪੀਕਰ ਰਹੇ, ਸਾਡੀ ਪਾਰਟੀ ਦੇ ਆਗੂ ਰਹੇ, ਉਹ ਵੀ ਬਾਰ ਐਟ ਲਾ ਲੰਡਨ ਸੀ। ਮਤਲਬ ਆਜ਼ਾਦੀ ਤੋਂ ਪਹਿਲਾਂ ਕੀਤਾ ਉਹਨਾਂ ਨੇ, 1934 'ਚ ਉਹਨਾਂ ਨੇ ਆਪਣੀ ਡਿਗਰੀ ਕੰਪਲੀਟ ਕਰੀ ਸੀ। ਸੋ ਪੜ੍ਹਨ ਦਾ ਰਿਵਾਜ, ਪੜ੍ਹਨ ਜਾਣਾ ਜਾਂ ਸਿੱਖਿਆ ਦਾ ਆਦਾਨ ਪ੍ਰਦਾਨ ਉਹ ਦੇਸਾਂ ਵਿਦੇਸਾਂ 'ਚ ਚੱਲਦਾ ਹੈ। ਵਿਦੇਸ਼ਾਂ ਵਾਲੇ ਲੋਕ ਸਾਡੇ ਵੀ ਪੜ੍ਹਨ ਆਉਂਦੇ ਆ, ਸਾਡੇ ਵੀ ਜਾਂਦੇ ਆ, ਇਹ ਤਾਂ ਹੈ ਆ। ਤੇ ਆਪਣੀ ਸਕਿੱਲ ਨੂੰ ਹੋਰ ਬਿਹਤਰ ਬਣਾਉਣ ਦੇ ਵਾਸਤੇ ਜਾਂ ਆਪਣੀ ਐਜੂਕੇਸ਼ਨ ਨੂੰ ਹੋਰ ਬਿਹਤਰ ਬਣਾਉਣ ਦੇ ਵਾਸਤੇ ਵਰਲਡ ਵਾਈਡ ਇੱਕ ਕਨਸੈਪਟ ਵਾਸਤੇ ਜਾਣਾ, ਆਦਾਨ ਪ੍ਰਦਾਨ ਹੋਣਾ ਦੁਨੀਆ ਦੇ ਪੈਮਾਨੇ ਤੇ, ਇਹ ਤਾਂ ਇੱਕ ਚੰਗਾ ਪਹਿਲੂ ਹੈ, ਪਰ ਉਹਦਾ ਮੰਤਵ ਸਾਡਾ ਉਹੀ ਹੋਣਾ ਚਾਹੀਦਾ ਜਿਹੜਾ ਐਜੂਕੇਸ਼ਨ ਦਾ ਹੈ। ਤੋ ਦੂਸਰਾ ਮੰਤਵ ਨਹੀਂ ਹੋਣਾ ਚਾਹੀਦਾ।
ਸੇਖੋਂ ਸਾਹਿਬ, ਹੁਣ ਬੱਚੇ ਉੱਥੋਂ ਤਾਂ ਵਾਪਸ ਆ ਰਹੇ ਨੇ, ਪਰ ਹੁਣ ਇੱਕ ਚੁਣੌਤੀ ਇਹ ਵੀ ਹੈ ਇਹਨਾਂ ਦੇ ਰੁਜ਼ਗਾਰ ਦੇ ਲਈ, ਕਿਉਂਕਿ ਜੇ ਪੰਜਾਬ 'ਚ ਨਹੀਂ, ਦੇਸ਼ ਭਰ ਦੇ, ਪੂਰੇ ਭਾਰਤ ਦੇ ਵਿੱਚ ਜਿਹੜੇ ਬੱਚੇ ਨੇ, ਪਰਿਵਾਰ ਨੇ ਉੱਥੋਂ ਦੀ ਆਏ ਨੇ, ਹੁਣ ਉਹਨਾਂ ਦੇ ਰੁਜ਼ਗਾਰ ਦੇ ਲਈ ਵੀ ਇੱਕ ਵੱਡੀ ਚੁਣੌਤੀ ਹੈ। ਤਾਂ ਚੋਣਾਂ ਦੇ ਵਿੱਚ ਇਹ ਵੀ ਇੱਕ ਵੱਡਾ ਮੁੱਦਾ ਹੋ ਸਕਦਾ ਹੈ ਕਿ ਜਿਹੜੇ ਉੱਥੋਂ ਹੁਣ ਬੱਚੇ ਆ ਤਾਂ ਗਏ ਨੇ, ਪਰਿਵਾਰ ਆ ਗਏ ਨੇ, ਲੱਖਾਂ ਦੀ ਲਿਸਟ ਅਮਰੀਕਾ ਬਣਾਈ ਬੈਠਾ ਹੈ, ਤਾਂ ਉਹਨਾਂ ਦੇ ਲਈ ਹੁਣ ਅੱਗੇ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਕੀ ਹੈ?
ਦੇਖੋ, ਇਹ ਇਕੱਲੇ ਪੰਜਾਬ ਦਾ ਸਵਾਲ ਨਹੀਂ ਹੈ, ਮੈਂ ਪਹਿਲਾਂ ਵੀ ਇਹ ਸਪਸ਼ਟ ਕੀਤਾ, ਸਾਰੇ ਭਾਰਤ ਦਾ ਸਵਾਲ ਆ। ਹਰਿਆਣੇ ਦੇ ਬਹੁਤ ਬੱਚੇ ਨੇ, ਗੁਜਰਾਤ ਦੇ ਬੱਚੇ ਨੇ, ਦੂਸਰੇ ਸੂਬਿਆਂ ਦੇ ਬੱਚੇ ਆ, ਹਿਮਾਚਲ ਦੇ ਬੱਚੇ ਨੇ। ਸਾਰੇ ਸੂਬਿਆਂ ਨੂੰ ਆਪਣੇ ਆਪਣੇ ਬੱਚੇ ਜਿਹੜੇ ਇਸ ਤਰੀਕੇ ਨਾਲ ਡਿਪੋਰਟ ਹੋ ਰਹੇ ਆ, ਉਹਨਾਂ ਦੇ ਮੁੜ ਵਸੇਬੇ ਦਾ ਪ੍ਰਬੰਧ ਕਰਨਾ ਚਾਹੀਦਾ। ਉਹਨਾਂ ਨੂੰ ਪੈਰਾਂ ਸਿਰ ਖੜ੍ਹਿਆ ਕਰਨ ਵਾਸਤੇ ਉਹਨਾਂ ਦੀ ਫਾਈਨਾਂਸ ਦੇ ਤੌਰ ਤੇ ਮਦਦ ਕਰਨੀ ਚਾਹੀਦੀ ਆ, ਜਾਂ ਉਹਨਾਂ ਦਾ ਵਿਦਆਊਟ ਇੰਟਰਸਟ ਆ ਜਿਹੜਾ ਉਹ ਮਦਦ ਕਰਕੇ ਉਹਨਾਂ ਨੂੰ ਪੈਰਾਂ ਸਿਰ ਖੜ੍ਹਿਆ ਕਰਨਾ ਚਾਹੀਦਾ ਤੇ ਉਹਨਾਂ ਨੂੰ ਰੁਜ਼ਗਾਰ ਦੇ ਵਿੱਚ ਮਦਦ ਕਰਨੀ ਚਾਹੀਦੀ ਆ ਜਿਹੜੀ ਉਹਨਾਂ ਦੀ ਯੋਗਤਾ ਹੈ, ਤਾਂ ਕਿ ਜਿਹੜਾ ਉਹਨਾਂ ਦਾ ਲਾਸ ਹੋਇਆ ਉਹਦੀ ਥੋੜ੍ਹੀ ਭਰਪਾਈ ਹੋਵੇ। ਸੂਬਾਈ ਸਰਕਾਰਾਂ ਜਾਂ ਸੈਂਟਰ ਸਰਕਾਰ ਜਿਹੜੀ ਸਮੂਹਕ ਤੌਰ ਤੇ ਦੋਨਾਂ ਸਰਕਾਰਾਂ ਨੂੰ ਰਲ ਕੇ, ਦੇਸ਼ ਦੀ ਸਰਕਾਰ ਵੀ ਜਾਂ ਜਿਹੜੀਆਂ ਸਟੇਟਾਂ ਨੇ ਉਹਨਾਂ ਸਰਕਾਰਾਂ ਨੂੰ ਇਸ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੀਦਾ ਉਹਨਾਂ ਦੇ ਮੁੜ ਵਸੇਬੇ ਵਾਸਤੇ। ਨਹੀਂ ਤਾਂ ਉਹ ਨਿਰਾਸ਼ਤਾ ਦੇ ਵਿੱਚ ਉਹ ਗਲਤ ਪਾਸੇ ਵੀ ਜਾ ਸਕਦੇ ਆ, ਕੋਈ ਸੁਸਾਈਡ ਵਾਲੇ ਪਾਸੇ ਵੀ ਜਾ ਸਕਦੇ ਆ, ਕਿਸੇ ਪਾਸੇ ਵੀ ਮਤਲਬ ਜਾ ਸਕਦਾ। ਜਦੋਂ ਫਰਸਟ੍ਰੇਸ਼ਨ ਹੈ, ਫਰਸਟ੍ਰੇਸ਼ਨ ਦੇ ਵਿੱਚੋਂ ਕੁਝ ਵੀ ਰਸਤਾ ਨਿਕਲ ਸਕਦਾ ਹੈ ਤੇ ਗਲਤ ਰਸਤੇ ਤੇ ਵੀ ਜਾ ਸਕਦੀ ਹੈ ਜਵਾਨੀ। ਸੋ ਉਹਨਾਂ ਨੂੰ ਠੀਕ ਦਿਸ਼ਾ ਦੇਣ ਦੇ ਵਾਸਤੇ ਵੀ ਭਾਰਤ ਸਰਕਾਰ ਦੀ ਔਰ ਸੂਬਾਈ ਸਰਕਾਰਾਂ ਦੀ ਸਮੂਹਕ ਤੌਰ ਤੇ ਇੱਕ ਜ਼ਿੰਮੇਵਾਰੀ ਹੈ ਤੇ ਇਹਨਾਂ ਨੂੰ ਮੁੜ ਵਸੇਬੇ ਦਾ ਪ੍ਰਬੰਧ ਕਰਨ ਤੇ ਇਹਨਾਂ ਨੂੰ ਰੁਜ਼ਗਾਰ ਦਾ ਪ੍ਰਬੰਧ ਕਰਨ। ਦੂਸਰਾ ਪਹਿਲੂ ਮੈਂ ਇੱਥੇ ਇਹ ਕਹਿਣਾ ਚਾਹੁੰਦਾ ਵੀ ਜਿਹੜੇ ਏਜੰਟ ਨੇ, ਭਾਰਤ ਸਰਕਾਰ ਨੂੰ ਤੇ ਸੂਬਾਈ ਸਰਕਾਰਾਂ ਨੂੰ ਇੱਕ ਆਪਣਾ ਹੀ ਮਤਲਬ ਫੋਰਨ ਜਿਹੜਾ ਭੇਜਣ ਦਾ ਲੀਗਲ ਵੇ ਆ, ਉਹਦੇ ਲਈ ਇੱਕ ਏਜੰਸੀ ਐਸਟੈਬਲਿਸ਼ ਕਰਨੀ ਚਾਹੀਦੀ ਹੈ, ਸਟੇਟ ਲੈਵਲ ਤੇ ਵੀ, ਸੈਂਟਰ ਲੈਵਲ ਤੇ ਵੀ। ਉਹ ਕੇਂਦਰ ਸਰਕਾਰ ਵੀ ਆਪਣੀਆਂ ਏਜੰਸੀਆਂ ਦਾ ਪ੍ਰਬੰਧ ਕਰੇ ਵੀ ਜਿਨ੍ਹਾਂ ਨੇ ਇੰਪਲਾਈਮੈਂਟ ਲਈ, ਐਜੂਕੇਸ਼ਨ ਲਈ, ਪ੍ਰੋਫੈਸ਼ਨਲ ਜਿਹੜੀ ਜੌਬ ਦੇ ਵਾਸਤੇ ਉਹ ਤਰੀਕੇ ਦੇ ਨਾਲ ਉਹ ਲੀਗਲ ਵੇ ਨਾਲ ਜਾਣ। ਮੰਨ ਲਓ ਉਸ ਮੁਲਕ ਦੇ ਜਿਹੜੇ ਕਾਇਦੇ ਕਾਨੂੰਨ ਨੇ ਉਹਨਾਂ ਦੇ ਅੰਤਰਗਤ ਆਪਣੀ ਜਵਾਨੀ ਨੂੰ ਭੇਜਿਆ ਜਾਵੇ, ਆਪਣੇ ਬੱਚਿਆਂ ਨੂੰ ਭੇਜਿਆ ਜਾਵੇ। ਉਹ ਲੀਗਲ ਵੇ ਜਿਹੜਾ ਪ੍ਰਾਈਵੇਟ ਮਤਲਬ ਦਿੱਤਾ ਹੋਇਆ ਲਾਇਸੈਂਸਿੰਗ ਪ੍ਰਣਾਲੀ ਆ, ਉਹਨੂੰ DC ਹਰ ਜ਼ਿਲ੍ਹੇ ਦਾ ਲਾਇਸੈਂਸ ਇਸ਼ੂ ਕਰਦਾ ਹੈ।
ਹੁਣ ਉਹ ਜਿਹੜੇ ਇਲੀਗਲ ਤਰੀਕੇ ਨਾਲ ਭੇਜਦੇ ਨੇ, ਲਾਇਸੈਂਸ ਜਿਹਨੇ ਇਸ਼ੂ ਕੀਤੇ ਨੇ, ਤੇ ਉਹਨਾਂ ਦੀ ਕੋਈ ਜਵਾਬਦੇਹੀ ਨਹੀਂ ਹੈ। ਸੋ ਉਹਨਾਂ ਜਿੰਨਾ ਏਜੰਟਾਂ ਦੇ ਰਾਹੀਂ ਇਹ ਫਸੇ, ਉਹਨਾਂ ਸਾਰੇ ਏਜੰਟਾਂ ਦੇ ਖਿਲਾਫ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਤੇ ਉਹਨਾਂ ਨੂੰ ਫੜ ਕੇ ਜੇਲ੍ਹਾਂ ਭੇਜਣਾ ਚਾਹੀਦਾ ਤੇ ਹਰ ਜ਼ਿਲ੍ਹੇ ਦੇ ਅੰਦਰ ਸਰਕਾਰੀ ਲੈਵਲ ਦਾ ਇੱਕ ਸੈਂਟਰ ਖੋਲ੍ਹਣਾ ਚਾਹੀਦਾ, ਜਿੱਥੋਂ ਪ੍ਰੋਪਰ ਗਾਈਡੈਂਸ ਲੈ ਕੇ ਲੀਗਲ ਵੇ ਨਾਲ ਫੋਰਨ ਦੇ ਵਿੱਚ ਜਾਣ, ਤਾਂ ਲੋਕਾਂ ਦੀ ਲੁੱਟ ਵੀ ਬਚਦੀ ਹੈ, ਜਿਹੜਾ ਫਾਲਤੂ ਪੈਸਾ ਸਾਨੂੰ ਪੇ ਕਰਨਾ ਪੈਂਦਾ। ਦੂਸਰਾ, ਉਹਨਾਂ ਮੁਲਕਾਂ 'ਚ ਜਾ ਕੇ ਤੁਹਾਨੂੰ ਖੱਜਲ ਖੁਆਰੀ ਤੋਂ ਵੀ ਬਚਤ ਹੁੰਦੀ ਆ, ਡਿਪੋਰਟ ਹੋਣ ਦੀ ਫਿਰ ਜ਼ਰੂਰਤ ਨਹੀਂ। ਜਾਂ ਫਿਰ ਜਿੰਨੇ ਸਮੇਂ ਦਾ ਵੀਜ਼ਾ ਜੇ ਵਰਕ ਪਰਮਿਟ ਆ ਹੋਰ ਆ, ਉਨੇ ਸਮੇਂ 'ਚ ਤੁਸੀਂ ਜੇ ਐਕਸਟੈਂਡ ਹੁੰਦਾ ਤਾਂ ਠੀਕ ਹੈ, ਨਹੀਂ ਐਕਸਟੈਂਡ ਹੁੰਦਾ ਤੁਸੀਂ ਆਰਾਮ ਨਾਲ ਈਜ਼ੀਲੀ ਆਪਣੇ ਤੌਰ 'ਤੇ ਵਾਪਸ ਆ ਸਕਦੇ ਹੋ। ਜਿਹੜੇ ਉੱਥੇ ਜਾ ਕੇ ਗਲਤ ਸਾਧਨ ਅਸੀਂ ਯੂਜ਼ ਕਰਦੇ ਹਾਂ, ਵੀ ਉੱਥੇ ਚਲੇ ਜਾਂਦੇ ਹਾਂ ਅਸੀਂ ਜਾ ਕੇ ਤੇ ਮੁੜ ਕੇ ਅਸੀਂ ਮਤਲਬ ਉੱਥੇ ਸਟੇ ਲੈਣ ਦਾ ਯਤਨ ਕਰਦੇ ਹਾਂ ਗਲਤ ਸਾਧਨਾਂ ਦੇ ਰਾਹੀਂ, ਉਹਨੂੰ ਉਸ ਸਮਝ ਨੂੰ, ਉਸ ਸੋਚਣੀ ਨੂੰ ਤਿਆਗ ਦੇਣਾ ਚਾਹੀਦਾ। ਇੱਕ ਮਾਣ ਮਰਿਆਦਾ ਸਾਡੇ ਮੁਲਕ ਦੀ ਜਿਹੜੀ 140 ਕਰੋੜ ਤੋਂ ਵੱਧ ਦੀ ਵਸੋਂ ਆ ਤੇ ਐਡਾ ਵੱਡਾ ਮੁਲਕ ਆ ਦੁਨੀਆ ਦੇ ਅੰਦਰ, ਉਹਦੇ ਮਾਣ ਸਨਮਾਨ ਨੂੰ ਠੇਸ ਨਾ ਲੱਗੇ, ਸਰਕਾਰਾਂ ਵੀ ਆਪਣਾ ਯਤਨ ਕਰਨ ਤੇ ਸਮੁੱਚੇ ਦੇਸ਼ ਦੇ, ਪੰਜਾਬ ਦੇ ਸਾਰੇ ਨਾਗਰਿਕਾਂ ਨੂੰ ਵੀ ਆਪਣੀ ਜ਼ਿੰਮੇਵਾਰੀ ਅਦਾ ਕਰਨੀ ਚਾਹੀਦੀ ਹੈ ਇਸ ਮਾਮਲੇ ਤੇ।
ਸੇਖੋਂ ਸਾਹਿਬ, ਕਈ ਪਰਿਵਾਰ ਅਜਿਹੇ ਨੇ ਜੋ ਇਹ ਕਹਿ ਰਹੇ ਨੇ ਕਿ ਜੇ ਸਾਡੇ ਬੱਚਿਆਂ ਨੂੰ ਇੱਥੇ ਰੁਜ਼ਗਾਰ ਮਿਲੇ ਤਾਂ ਸਾਨੂੰ ਕੀ ਲੋੜ ਹੈ ਆਪਣੇ ਬੱਚੇ ਬਾਹਰ ਭੇਜਣ ਦੀ?
ਦੇਖੋ, ਇਹਦੇ ਲਈ ਮੈਂ ਪਹਿਲਾਂ ਵੀ ਕਈ ਵਾਰੀ ਮੇਰਾ ਖਿਆਲ ਕਿਹਾ ਇਹ ਗੱਲ, ਦੇਸ਼ ਦੀ ਸਰਕਾਰ ਨੂੰ ਤਿੰਨ ਗੱਲਾਂ ਦੀ ਗਰੰਟੀ ਕਰਨੀ ਚਾਹੀਦੀ ਹੈ। ਰੁਜ਼ਗਾਰ ਦਾ ਮੁੱਦਾ ਸਭ ਤੋਂ ਵੱਡਾ ਮੁੱਦਾ ਇਸ ਵੇਲੇ ਭਾਰਤ ਅੰਦਰ, ਇਕੱਲੇ ਪੰਜਾਬ ਦਾ ਮੁੱਦਾ ਨਹੀਂ, ਸਮੁੱਚੇ ਭਾਰਤੀਆਂ ਦਾ ਇਹ ਮੁੱਦਾ ਹੈ। ਅਨਇੰਪਲਾਇਮੈਂਟ ਲਗਾਤਾਰ ਵਧ ਰਹੀ ਹੈ। ਉਹਦੇ ਵਿੱਚੋਂ ਫਿਰ ਗਲਤ ਰਸਤੇ ਆ ਜਿਹੜੇ ਉਹ ਅਖਤਿਆਰ ਕੀਤੇ ਜਾਂਦੇ ਆ। ਉਹਦੇ ਲਈ ਸਰਕਾਰ ਨੂੰ ਕੇਂਦਰ ਲੈਵਲ ਤੇ ਵੀ, ਸੂਬਾਈ ਲੈਵਲ ਤੇ ਵੀ ਰੁਜ਼ਗਾਰ ਮੁਖੀ ਡਿਵੈਲਪਮੈਂਟ ਕਰਨੀ ਚਾਹੀਦੀ ਹੈ, ਜਿਹਦੇ ਚੋਂ ਰੁਜ਼ਗਾਰ ਪੈਦਾ ਹੁੰਦਾ ਹੋਵੇ। ਪਬਲਿਕ ਸੈਕਟਰ 'ਚ ਆ, ਗਵਰਨਮੈਂਟ ਸੈਕਟਰ 'ਚ ਆ, ਉਹਨਾਂ ਨੂੰ ਡਿਵੈਲਪ ਕਰਨਾ ਚਾਹੀਦਾ ਸਰਕਾਰ ਨੂੰ ਤੇ ਆਪਣੇ ਦੇਸ਼ ਦੇ ਨਾਗਰਿਕਾਂ ਨੂੰ ਰੁਜ਼ਗਾਰ ਦੇਣਾ ਹਰ ਸਰਕਾਰ ਦੀ ਅਖਲਾਕੀ ਜ਼ਿੰਮੇਵਾਰੀ ਹੈ ਤੇ ਉਹਨਾਂ ਨੂੰ ਭੁੱਖਮਰੀ ਤੋਂ ਬਚਾਉਣਾ, ਉਹ ਜ਼ਿੰਮੇਵਾਰੀ ਸਰਕਾਰ ਨੂੰ ਅਦਾ ਕਰਨੀ ਚਾਹੀਦੀ ਹੈ। ਤੇ ਉਹਦੇ 'ਚ ਤਿੰਨ ਗੱਲਾਂ ਜਿਹੜੀਆਂ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦਾ। ਸਭ ਤੋਂ ਪਹਿਲਾਂ ਸਾਰਿਆਂ ਨੂੰ ਉਹਨਾਂ ਦੀ ਐਜੂਕੇਸ਼ਨ ਦਾ ਉਹਨਾਂ ਦੀ ਪਹੁੰਚ ਮੁਤਾਬਕ, ਜਿਹੜੇ ਨਹੀਂ ਪੇ ਕਰ ਸਕਦੇ ਉਹਨਾਂ ਨੂੰ ਫ੍ਰੀ ਆਫ ਕਾਸਟ ਐਜੂਕੇਸ਼ਨ ਦੇਣੀ ਚਾਹੀਦੀ ਹੈ, ਚਾਹੇ ਉਹ ਪੋਸਟ ਗ੍ਰੈਜੂਏਸ਼ਨ ਕਰਨ, ਇੰਜੀਨੀਅਰ ਬਣਨ, ਜੋ ਵੀ ਹੈ। ਹੁਣ ਮੰਨ ਲਓ ਗਰੀਬ ਘਰ ਦਾ ਬੱਚਾ ਬਹੁਤ ਇੰਟੈਲੀਜੈਂਟ ਆ, ਉਹ ਡਾਕਟਰ ਕਿੱਦਾਂ ਬਣ ਜਾਏਗਾ, ਇੰਜੀਨੀਅਰ ਕਿੱਦਾਂ ਬਣ ਜਾਏਗਾ? ਮਤਲਬ ਉਹਦੇ ਤੇ ਬਹੁਤ ਵੱਡਾ ਪੈਸਾ ਖਰਚ ਹੁੰਦਾ।
ਉਹਦੇ ਵਾਸਤੇ ਵੀ ਸਰਕਾਰ ਨੂੰ ਇਹ ਤੈਅ ਕਰਨਾ ਚਾਹੀਦਾ ਵੀ ਜਿਹੜਾ ਬੱਚਾ ਜਿਸ ਖੇਤਰ 'ਚ ਜਾ ਸਕਦਾ, ਜਿੱਥੇ ਉਹਦਾ ਬ੍ਰੇਨ ਜਿਸ ਪਾਸੇ ਨੂੰ ਕੰਮ ਕਰਦਾ, ਉਹਨੂੰ ਅਜਿਹੀ ਐਜੂਕੇਸ਼ਨ ਦੇਣੀ ਚਾਹੀਦੀ ਹੈ ਤੇ ਉਸੇ ਤਰ੍ਹਾਂ ਉਹਨੂੰ ਫਿਰ ਰੁਜ਼ਗਾਰ ਦੇ ਮੌਕੇ ਵੀ ਪੈਦਾ ਕਰਨੇ ਚਾਹੀਦੇ। ਜੇ ਰੁਜ਼ਗਾਰ ਨਹੀਂ ਦੇ ਸਕਦੀ ਸਰਕਾਰ ਨੂੰ ਬੇਰੁਜ਼ਗਾਰੀ ਭੱਤਾ ਦੇ ਕੇ ਉਹਨਾਂ ਨੂੰ ਐਡਜਸਟ ਕਰਨਾ ਚਾਹੀਦਾ ਤਾਂ ਕਿ ਉਹ ਗਲਤ ਰਸਤੇ ਨਾ ਜਾਣ, ਤਾਂ ਕਿ ਉਹ ਨਸ਼ਿਆਂ 'ਚ ਜਾਂ ਨਸ਼ੇ ਦੇ ਸੁਦਾਗਰ ਉਹਨਾਂ ਨੂੰ ਇਸ ਗੱਲ 'ਤੇ ਲਾ ਲੈਂਦੇ ਆ ਗਲਤ ਪਾਸੇ, ਉਹ ਸਾਰੀਆਂ ਗੱਲਾਂ ਤੋਂ ਤਦ ਹੀ ਬਚਦੇ ਹੋ ਤੁਸੀਂ। ਇੱਕ ਤਾਂ ਵਿੱਦਿਆ ਦਾ, ਰੁਜ਼ਗਾਰ ਦਾ ਪ੍ਰੋਪਰ ਪ੍ਰਬੰਧ ਹੋਣਾ ਚਾਹੀਦਾ। ਤੀਜਾ ਸਵਾਲ ਲੋਕਾਂ ਦੀ ਸੋਸ਼ਲ ਸਿਕਿਉਰਿਟੀ ਦਾ ਸਵਾਲ, ਉਹਦੇ ਵਾਸਤੇ ਵੀ ਜਿਹੜਾ ਵੀ ਬੁਢਾਪੇ ਵੇਲੇ ਅਸੀਂ ਕੀ ਕਰਾਂਗੇ, ਉਹ ਸੋਸ਼ਲ ਸਿਕਿਉਰਿਟੀ ਦਾ ਸਵਾਲ ਵੀ ਹੈ, ਹੈਲਥ ਦਾ ਸਵਾਲ ਵੀ ਹੈ। ਤੇ ਹੈਲਥ ਵਾਸਤੇ ਵੀ ਮੰਨ ਲਓ ਕੋਈ ਛੋਟੀ ਜਿਹੀ ਬਿਮਾਰੀ ਆ ਜਾਂਦੀ ਹੈ, ਲੱਖਾਂ ਰੁਪਈਆ ਜਿਹੜੇ ਹੈਂਡ ਟੂ ਮਾਊਥ ਨੇ, ਤੇ ਲੱਖਾਂ ਰੁਪਈਆ ਕਿੱਥੋਂ ਲਿਆਉਣ? ਇਹ ਇੱਕ ਸਮੱਸਿਆ ਹੈ। ਸੋ ਇਹ ਤਿੰਨ ਚਾਰ ਪਹਿਲੂਆਂ ਦੇ ਉੱਤੇ ਸਰਕਾਰ ਨੂੰ ਕੰਮ ਕਰਨਾ ਚਾਹੀਦਾ ਔਰ ਦੇਸ਼ ਦੇ ਲੋਕਾਂ ਨੂੰ, ਵੋਟਰਜ਼ ਨੂੰ ਵੀ ਅਵੇਅਰ ਹੋਣਾ ਚਾਹੀਦਾ। ਸਰਕਾਰ ਤੋਂ ਭੀਖ ਨਹੀਂ ਮੰਗਣੀ ਚਾਹੀਦੀ, ਮੁਫਤ ਨਹੀਂ ਮੰਗਣਾ ਚਾਹੀਦਾ। ਉਹਨਾਂ ਨੂੰ ਇਹ ਕਹਿਣਾ ਚਾਹੀਦਾ ਤੁਸੀਂ ਐਜੂਕੇਸ਼ਨ ਦਿਓ ਸਭ ਨੂੰ, ਰੁਜ਼ਗਾਰ ਦਿਓ, ਹੈਲਥ ਦਿਓ ਤੇ ਨਾਲ ਬੁਢਾਪੇ ਦਾ ਪ੍ਰਬੰਧ ਕਰੋ। ਇਹ ਚਾਰ ਗੱਲਾਂ ਦੀ ਗਰੰਟੀ ਚਾਹੀਦੀ ਹੈ। ਹੁਣ ਮੰਨ ਲਓ ਵੀ ਤੁਸੀਂ ਕਹੋ ਵੀ ਸਾਨੂੰ ਫਲਾਨਾ ਕੁਛ ਫ੍ਰੀ ਕਰ ਦਿਓ, ਇਹਦਾ ਕੋਈ ਮਤਲਬ ਅਰਥ ਨਹੀਂ ਹੈ, ਇਹ ਵੇਸਟ ਆਫ ਮਨੀ ਹੈ, ਮਤਲਬ ਪੈਸੇ ਦੀ ਦੁਰਵਰਤੋਂ ਹੋ ਰਹੀ ਹੈ। ਉਹਦੇ ਲਈ ਤੁਹਾਨੂੰ ਇਸ ਗੱਲ 'ਤੇ ਕੇਂਦਰਿਤ ਕਰਨਾ ਚਾਹੀਦਾ ਤਾਂ ਕਿ ਸਾਡੀ ਜਵਾਨੀ ਠੀਕ ਦਿਸ਼ਾ 'ਚ ਜਾਵੇ ਤੇ ਉਹ ਡਿਵੈਲਪ ਹੋਵੇ, ਕੰਪੀਟ ਕਰੇ। ਐਸਾ ਨਹੀਂ ਹੈ ਵੀ ਸਾਡੇ ਕੋਲ ਸਕਿੱਲ ਨਹੀਂ ਹੈ, ਐਸਾ ਨਹੀਂ ਹੈ ਵੀ ਭਾਰਤ ਵਿੱਚ ਜਾਂ ਪੰਜਾਬੀਆਂ ਵਿੱਚ ਉਹ ਸਕਿੱਲ ਨਹੀਂ ਹੈ, ਸਾਡਾ ਬ੍ਰੇਨ ਨਹੀਂ ਕੰਮ ਕਰਦਾ। ਬਾਕੀ ਮੁਲਕਾਂ ਦੇ ਵਿੱਚ ਸਾਡੇ ਭਾਰਤੀਆਂ ਦਾ ਦਿਮਾਗ ਜ਼ਿਆਦਾ ਕੰਮ ਕਰਦਾ ਹਰ ਖੇਤਰ ਦੇ ਅੰਦਰ। ਇਹ ਨਹੀਂ ਹੈ ਵੀ ਦਿਮਾਗ ਨਹੀਂ ਕੰਮ ਕਰਦਾ। ਸਵਾਲ ਉਹਨਾਂ ਦੇ ਮੌਕੇ ਪੈਦਾ ਕਰਨ ਦਾ ਹੈ, ਉਹਨਾਂ ਨੂੰ ਮਾਹੌਲ ਪੈਦਾ ਕਰਨ ਦਾ ਹੈ। ਤੇ ਅਸੀਂ ਵਰਲਡ ਲੈਵਲ ਦੇ ਉੱਤੇ ਲੀਗਲ ਵੇ ਨਾਲ, ਮੈਂ ਇਹ ਸਮਝਦਾ ਜੇ ਸਰਕਾਰਾਂ ਠੀਕ ਪੈਂਤੜਾ ਲੈਣ ਲੀਗਲ ਵੇ ਨਾਲ, ਮੇਰਾ ਖਿਆਲ ਆ ਵਰਲਡ ਦੇ ਰੁਜ਼ਗਾਰ ਨੂੰ ਕੈਪਚਰ ਕਰਨ ਦੀ ਸਮਰੱਥਾ ਰੱਖਦਾ ਸਾਡਾ ਨੌਜਵਾਨ। ਤੇ ਉਸ ਵਾਸਤੇ ਸਰਕਾਰ ਨੂੰ ਹੈਲਪ ਕਰਨੀ ਚਾਹੀਦੀ ਹੈ, ਸਰਕਾਰ ਨੂੰ ਗਾਈਡ ਕਰਨਾ ਚਾਹੀਦਾ, ਗਾਈਡੈਂਸ ਸੈਂਟਰ ਚਾਹੀਦੇ ਆ। ਤੇ ਜਿਸ ਲੈਵਲ ਦਾ ਮਾਹੌਲ ਸਾਡੇ ਪੜ੍ਹਨ ਦਾ ਅੱਜ ਵੀ ਅਜੇ ਹੈ ਤਾਂ ਬਾਕੀ ਮੁਲਕਾਂ 'ਚ ਨਹੀਂ ਹੈ। ਤੇ ਬਾਕੀ ਮੁਲਕਾਂ 'ਚ ਮੈਂ ਵੀ ਘੁੰਮ ਕੇ ਦੇਖਿਆ ਹੈ ਤੇ ਸਾਡੇ ਵਰਗਾ ਮਾਹੌਲ, ਸਾਡੇ ਵਰਗਾ ਸਿਸਟਮ ਨਹੀਂ ਹੈ। ਤੇ ਸਾਡੇ ਬੱਚੇ ਜ਼ਿਆਦਾ ਇੰਟੈਲੀਜੈਂਟ ਨੇ, ਜ਼ਿਆਦਾ ਮਿਹਨਤ ਕਰਦੇ ਆ। ਤੇ ਜੇ ਇਹਨਾਂ ਦੀ ਹੈਲਪ ਕੀਤੀ ਜਾਵੇ ਮਗਰੋਂ, ਸਰਕਾਰਾਂ ਇਹਨਾਂ ਨੂੰ ਪ੍ਰੋਪਰ ਗਾਈਡ ਕਰਨ, ਤਾਂ ਮੇਰਾ ਖਿਆਲ ਆ ਵੀ ਜਿਹੜੀਆਂ ਟੌਪ ਦੇ ਜੌਬਜ ਨੇ ਤੇ ਉਹਨੂੰ ਰਿਸੀਵ ਕਰਨ ਦੀ ਸਮਰੱਥਾ ਰੱਖਦੇ ਆ ਸਾਡੇ ਭਾਰਤੀ। ਅੱਜ ਵੀ ਸਾਡੇ ਬੱਚਿਆਂ 'ਚ ਇਹ ਸਕਿੱਲ ਹੈ। ਪ੍ਰਾਈਵੇਟ ਸੈਕਟਰ 'ਚ ਕੰਮ ਕਰਦੇ ਆ, ਕਿੰਨੀ ਮਿਹਨਤ ਕਰਦੇ ਆ ਬੱਚੇ। ਮੈਂ ਕਈ ਵਾਰੀ ਸੋਚਦਾ ਹੁੰਦਾ ਵੀ ਬੱਚੇ ਸਵੇਰੇ ਆਉਂਦੇ ਆ ਘਰੋਂ, 7:30 ਵਜੇ ਉੱਠ ਜਾਂਦੇ ਆ, ਰਾਤ ਨੂੰ 8-9 ਵਜੇ ਜਾਂਦੇ ਆ। ਵਿਚਾਰਿਆਂ ਨੂੰ ਰੋਟੀ ਖਾਣ ਦਾ ਮਸਾਂ ਟਾਈਮ ਮਿਲਦਾ। ਤਨਖਾਹ ਕਿੰਨੀ ਮਿਲਦੀ ਆ? 15 ਤੋਂ 20 ਹਜ਼ਾਰ ਦੇ ਦਰਮਿਆਨ। ਕਿਸੇ ਦੀ 40,000 ਤਨਖਾਹ ਹੈ। ਮਤਲਬ ਇੱਕ ਬਹੁਤ ਵੱਡਾ ਫੈਕਟਰ ਹੈ ਭਾਰਤ ਦੇ ਅੰਦਰ। ਤੇ ਬੱਚਿਆਂ ਨੂੰ ਤਾਂ ਬਾਕੀ ਗੱਲਾਂ ਸੋਚਣ ਦਾ ਮੌਕਾ ਹੀ ਨਹੀਂ ਮਿਲ ਰਿਹਾ ਹੈਗਾ, ਉਹਨਾਂ ਕੋਲ ਸਮਾਂ ਹੀ ਨਹੀਂ ਹੈ। ਜੇ ਇੰਨੀ ਮਿਹਨਤ ਕਰਦੇ ਆ ਬੱਚੇ, ਮਤਲਬ ਇੱਥੇ ਉਸ ਲੈਵਲ ਦੀ ਸਾਨੂੰ ਸੈਲਰੀ ਨਹੀਂ ਮਿਲ ਰਹੀ, ਤੇ ਬਾਹਰ ਨੂੰ ਭੱਜਣ ਦਾ ਇੱਕ ਬੇਸਿਕ ਕਾਰਨ ਇਹ ਹੈ ਨਾ, ਉਹ ਕਹਿੰਦੇ ਆ ਵੀ ਅਸੀਂ ਉਹ ਕਿਉਂਕਿ ਮਲਟੀਪਲਾਈ ਹੋ ਜਾਂਦਾ ਡਾਲਰ, ਤੇ ਇਹ ਵੀ ਇੱਕ ਕਾਰਨ। ਤੇ ਅੰਤਮ ਤੌਰ ਤੇ ਲੋਕਾਂ ਨੇ ਫੈਸਲਾ ਸ੍ਰੀਲੰਕਾ ਵਾਂਗ ਕਰ ਦੇਣਾ। ਸ੍ਰੀਲੰਕਾ ਵਾਲਿਆਂ ਨੇ ਕੀਤਾ ਕਿ ਨਹੀਂ? ਕਰ ਲਿਆ ਉਹਨਾਂ ਨੇ ਫੈਸਲਾ, ਰਾਜ ਭਾਗ ਹਟਾਤਾ ਤੇ ਹੁਣ ਉਹਨਾਂ ਨੇ ਫਿਰ ਲੈਫਟ ਵਾਲਿਆਂ ਨੂੰ ਜਿਤਾਤਾ। ਖੱਬੇ ਪੱਖੀ ਜਿੱਤ ਗਏ ਨਾ, ਕਮਿਊਨਿਸਟ ਜਿੱਤ ਗਏ, ਹੁਣ ਪਾਰਲੀਮੈਂਟ ਵੀ ਜਿੱਤ ਗਏ ਉਹ ਵੀ। ਮਤਲਬ ਤਬਦੀਲੀ ਹੈ ਜਿਹੜੀ, ਉਹ ਨੀਤੀਆਂ ਦੇ ਸਵਾਲ ਤੇ ਹੋਣੀ ਤੈਅ ਹੀ ਹੈ। ਇਹ ਕਿੰਨਾ ਕੁ ਚਿਰ ਤੁਸੀਂ ਚਲਾਓਗੇ? ਤੇ ਸ੍ਰੀਲੰਕਾ ਦੇ ਲੋਕਾਂ ਨੇ ਬਿਨਾਂ ਵੋਟਾਂ ਤੋਂ ਹੀ ਪਹਿਲਾਂ ਹੀ ਉਹਨਾਂ ਨੂੰ ਬਾਹਰ ਕਰਤਾ ਸੀ, ਬਾਅਦ ਚ ਜਦੋਂ ਵੋਟਾਂ ਹੋਈਆਂ ਤਾਂ ਤੇ ਲੋਕਾਂ ਨੇ ਉਹ ਵੀ ਡਿਸੀਜਨ ਠੀਕ ਕਰ ਦਿੱਤਾ। ਸੋ ਇਹ ਵਰਲਡ ਲੈਵਲ ਤੇ ਇੱਕ ਲੜਾਈ ਹੈ, ਸੰਘਰਸ਼ ਹੈ, ਚੱਲ ਰਿਹਾ ਹੈ। ਉਸ ਲੜਾਈ ਦੇ ਵਿੱਚ ਵਰਕਿੰਗ ਕਲਾਸ ਆ ਜਿਹੜੀ, ਮਿਹਨਤਕਸ਼ ਲੋਕ ਨੇ, ਕਿਰਤ ਕਰਨ ਵਾਲੇ ਲੋਕ ਨੇ, ਅੰਤਮ ਤੌਰ ਤੇ ਉਹ ਜਿੱਤ ਜਾਣਗੇ, ਇਹ ਮੈਨੂੰ ਪੂਰਨ ਭਰੋਸਾ। ਤੇ ਕਿਰਤੀ ਲੋਕ ਹੀ ਜਿੱਤਣਗੇ ਤੇ ਲੁੱਟਣ ਵਾਲੇ ਲੋਕ ਬਹੁਤਾ ਚਿਰ ਟਿਕ ਨਹੀਂ ਸਕਦੇ।
ਜੀ, ਤਾਂ ਬਹੁਤ ਬਹੁਤ ਧੰਨਵਾਦ ਸੇਖੋਂ ਸਾਹਿਬ ਤਮਾਮ ਗੱਲਬਾਤ ਦੇ ਲਈ। ਤਾਂ ਬਿਲਕੁਲ ਜਿਸ ਤਰੀਕੇ ਦੇ ਨਾਲ ਅੱਜ ਕੌਮੀ ਪੱਧਰ ਤੋਂ ਲੈ ਕੇ ਪੰਜਾਬ ਤੱਕ ਸਿਆਸਤ ਕੀ ਕਹਿੰਦੀ ਹੈ ਤੇ ਕਿਹੜੇ ਉਹ ਭਖਦੇ ਮੁੱਦੇ ਨੇ, ਭਾਵੇਂ ਪ੍ਰਵਾਸ ਹੋਵੇ ਜਾਂ ਕੋਈ ਹੋਰ ਮੁੱਦਾ ਹੋਵੇ, ਸਿੱਖਿਆ ਦਾ ਮੁੱਦਾ, ਰੁਜ਼ਗਾਰ ਦਾ ਮੁੱਦਾ, ਕਿਵੇਂ ਅਸੀਂ ਆਪਣੇ ਬੱਚਿਆਂ ਨੂੰ ਬਾਹਰ ਜਾਣੋਂ ਰੋਕ ਸਕਦੇ ਹਾਂ, ਕਿਵੇਂ ਉਸ ਪ੍ਰਵਾਸ ਨੂੰ ਰੋਕ ਕੇ ਆਪਣੇ ਬੱਚੇ ਭਾਰਤ ਦੇ ਵਿੱਚ ਹੀ ਰੱਖ ਕੇ ਉਹਨਾਂ ਨੂੰ ਇੱਥੇ ਇੱਕ ਚੰਗਾ ਵਾਤਾਵਰਨ ਦੇ ਸਕਦੇ ਹਾਂ, ਇਸ ਤੇ ਵੀ ਅੱਜ ਤਮਾਮ ਗੱਲਬਾਤ ਹੋਈ ਹੈ। ਉਮੀਦ ਹੈ ਕਿ ਤੁਹਾਨੂੰ ਇਹ ਅੱਜ ਦਾ ਪੌਡਕਾਸਟ ਪਸੰਦ ਆਇਆ ਹੋਵੇਗਾ। ਸੋ ਮੈਨੂੰ ਦਿਓ ਇਜਾਜ਼ਤ, ਧੰਨਵਾਦ।